Patiala 'ਚ ਕੱਲ੍ਹ ਡਬਲ murder ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿੱਥੇ ਕਿ ਮਾਂ ਪੁੱਤ ਨੂੰ ਸ਼ਰੇਆਮ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਦੱਸ ਦਈਏ ਕਿ ਮਾਂ ਪੁੱਤ ਦਾ ਦਿਨ ਦਿਹਾੜੇ ਕਤਲ ਕਰ ਦਿੱਤਾ ਗਿਆ। ਉੱਥੇ ਹੀ ਜਦੋਂ ਸ਼ਾਮ ਨੂੰ ਮ੍ਰਿਤਕਾ ਦੇ ਪਤੀ ਘਰ ਪਹੁੰਚਦੇ ਨੇ, ਉਹ ਨੌਕ ਕਰਦੇ ਨੇ ਤੇ ਦਰਵਾਜ਼ਾ ਅੰਦਰੋਂ ਨਹੀਂ ਖੁੱਲਦਾ, ਅੰਦਰੋਂ ਕੁੰਡੀ ਬੰਦ ਹੁੰਦੀ ਹੈ। ਮੌਕੇ ਤੇ ਦਰਵਾਜ਼ੇ ਨੂੰ ਤੋੜਿਆ ਜਾਂਦਾ ਹੈ ਤੇ ਵੇਖਿਆ ਜਾਂਦਾ ਹੈ ਕਿ ਘਰ ਦੇ ਬਾਥਰੂਮ 'ਚ ਜੋ ਹੈ ਮਾਂ ਪੁੱਤ ਦੀ ਲਾਸ਼ ਪਈ ਹੁੰਦੀ ਹੈ, ਜਿਸ ਨੇ ਕਿ ਪੂਰੇ ਇਲਾਕੇ ਨੂੰ ਸਹਿਮ ਕੇ ਰੱਖ ਦਿੱਤਾ। ਮੌਕੇ ਤੇ ਪੁਲਿਸ ਪਹੁੰਚੀ, ਫੋਰੈਂਸਿਕ ਟੀਮ ਨੇ ਮੌਕੇ ਤੇ ਜਿੰਨੇ ਵੀ ਜੋ ਕਲੂ ਸੀਗੇ ਉਹ ਜੁਟਾਏ, ਸਬੂਤ ਜੁਟਾਏ। ਉਸ ਤੋਂ ਬਾਅਦ ਪੁਲਿਸ ਦੀ ਤਫਤੀਸ਼ ਜਾਰੀ ਹੈ। ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ Patiala ਦੀਆਂ। ਘਰ 'ਚ ਗਮਗੀਨ ਮਾਹੌਲ ਹੈ, ਗਮ ਦਾ ਆਲਮ ਛਾਇਆ ਹੋਇਆ ਹੈ। ਉੱਥੇ ਹੀ ਪੁਲਿਸ ਦੇ ਵੱਲੋਂ ਜਾਂਚ ਪੜਤਾਲ ਜਾਰੀ ਹੈ। ਆਹ ਵੀ ਗੱਲ ਸਾਹਮਣੇ ਨਿਕਲ ਕੇ ਆਈ ਸੀਗੀ ਕਿ ਮੌਤ ਤੋਂ ਪਹਿਲਾਂ ਡਟ ਕੇ ਮਾਂ ਪੁੱਤ ਨੇ ਇਹਨਾਂ ਕਾਤਲਾਂ ਦਾ ਜੋ ਹੈ ਸਾਹਮਣਾ ਕੀਤਾ ਸੀ।
Patiala ਦੇ ਵਿੱਚ ਕੱਲ੍ਹ ਇੱਕ ਬੇਹੱਦ ਖੌਫਨਾਕ ਘਟਨਾ ਵਾਪਰਦੀ ਹੈ, ਜਿਹਦੇ ਵਿੱਚ ਇੱਕ ਮਾਂ ਪੁੱਤ ਦਾ ਕਤਲ ਕਰ ਦਿੱਤਾ ਜਾਂਦਾ ਹੈ। ਸ਼ਹੀਦ ਊਧਮ ਸਿੰਘ ਨਗਰ ਦੀ ਇਹ ਘਟਨਾ ਹੈ Patiala ਦੀ, ਤੇ ਮੈਂ ਉਸ ਮਕਾਨ ਦੇ ਅੱਗੇ ਮੌਜੂਦ ਹਾਂ ਜਿੱਥੇ ਕਿ ਇਸ ਦਿਲ ਕੰਬਾਊ ਘਟਨਾ ਨੂੰ ਅੰਜਾਮ ਦੇ ਦਿੱਤਾ ਗਿਆ। ਜਿਹੜੇ ਮਾਂ ਪੁੱਤ ਨੇ ਉਹ ਕਾਤਲਾਂ ਦੇ ਨਾਲ ਅਸੀਂ ਕਹਿ ਸਕਦੇ ਹਾਂ ਕਿ ਜੱਦੋ-ਜਹਿਦ ਕਰਦੇ ਨੇ, ਜਾਨ ਬਚਾਉਣ ਦੀ ਜੱਦੋ-ਜਹਿਦ ਕਰਦੇ ਨੇ, ਕਿਉਂਕਿ ਹਾਲਾਤ ਸਾਫ਼ ਨੇ। ਇੱਥੇ ਪਰਦੇ ਡਿੱਗੇ ਪਏ ਨੇ ਤੇ ਜਿਹੜੇ ਮ੍ਰਿਤਕ ਜਸਵੀਰ ਕੌਰ ਸੀਗੇ, ਕੈਮਰਾਮੈਨ ਤੁਹਾਨੂੰ ਉਹ ਤਸਵੀਰ ਦਿਖਾ ਰਿਹਾ ਕਿ ਜਸਵੀਰ ਕੌਰ ਨੇ ਜਿਵੇਂ ਹੀ ਘਟਨਾ ਵਾਪਰਦੀ ਹੈ, ਉਹਨਾਂ ਦੇ ਉੱਪਰ ਹਮਲਾ ਹੁੰਦਾ ਤਾਂ ਉਹ ਜਾਨ ਬਚਾਉਣ ਦੇ ਲਈ ਹੋ ਸਕਦਾ ਇੱਥੋਂ ਭੱਜੇ ਹੋਣ, ਕਿਉਂਕਿ ਉਹਨਾਂ ਦੇ ਪੈਰ ਦੀ ਇੱਕ ਚੱਪਲ ਇੱਥੇ ਹੈ ਤੇ ਇੱਕ ਪੌੜੀਆਂ 'ਚ ਪਈ ਹੈ। ਦੂਜੇ ਪਾਸੇ ਬਾਥਰੂਮ ਹੈ, ਬਾਥਰੂਮ ਦੇ ਵਿੱਚ ਵੀ ਕਈ ਖੂਨ 'ਚ ਲਿਬੜੇ ਹੋਏ ਜਿਹੜੇ ਕੱਪੜੇ ਨੇ ਉਹ ਪਏ ਨੇ, ਤੇ ਲੱਗਦਾ ਕਿ ਕਾਤਲਾਂ ਨੇ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਇੱਥੇ ਸਫਾਈ ਕੀਤੀ। ਇੱਥੇ ਘਟਨਾ ਵਾਪਰਦੀ ਹੈ ਤੇ ਮਾਂ ਤੇ ਪੁੱਤ ਆਪਣੀ ਜਾਨ ਬਚਾਉਣ ਦੇ ਲਈ ਜਦੋਂ ਇੱਧਰ ਜਾਂਦੇ ਨੇ ਤਾਂ ਉੱਥੇ ਬੜੀ ਬੇਰਹਿਮੀ ਦੇ ਨਾਲ ਉਹਨਾਂ ਦਾ ਕਤਲ ਕਰ ਦਿੱਤਾ ਜਾਂਦਾ। ਦੋਨੇ ਡੈੱਡ ਬੋਡੀਆਂ ਇੱਥੋਂ ਹੀ ਬਰਾਮਦ ਹੁੰਦੀਆਂ ਨੇ। ਦੂਜੇ ਪਾਸੇ ਜਿਹੜੇ ਰਿਸ਼ਤੇਦਾਰ ਨੇ ਉਹਨਾਂ ਨਾਲ ਵੀ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਉਹਨਾਂ ਨੇ ਖਦਸ਼ਾ ਜ਼ਾਹਿਰ ਕੀਤਾ ਕਿ ਜੱਗੀ ਦੇ ਜਿਹੜੇ ਦੋਸਤ ਨੇਗੇ ਉਹਨਾਂ ਦੇ ਨਾਲ ਕੋਈ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਉਹਨਾਂ ਦੀ ਲੜਾਈ ਹੋਈ ਸੀ ਜੱਗੀ ਦੀ, ਤੇ ਉਸ ਤੋਂ ਬਾਅਦ ਹੋ ਸਕਦਾ ਹੈ ਕਿਸੇ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੋਵੇ। ਦੇਖ ਸਕਦੇ ਹੋ ਕਿ ਜਿਹੜੇ ਰਿਸ਼ਤੇਦਾਰ ਨੇ, ਮਹੱਲਾ ਨਿਵਾਸੀ ਨੇ, ਸਾਰੇ ਇੱਥੇ ਮੌਜੂਦ ਨੇ, ਤੇ ਕਿਉਂਕਿ ਪੂਰੇ ਪਰਿਵਾਰ ਦੀ ਬਹੁਤ ਮਿਲਵਰਤਨ ਵਾਲਾ ਸੁਭਾਅ ਸੀਗਾ ਤੇ ਸਾਰੇ ਅਕਸਰ ਇੱਥੇ ਮਿਲਦੇ ਰਹਿੰਦੇ ਸੀ। ਉਹਦੇ ਰਿਸ਼ਤੇਦਾਰ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਆ। ਵੀਰ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਕੁਲਵੰਤ ਸਿੰਘ ਹੈ ਜੀ।
ਗੁਰਮੁਖ ਜੀ ਕੀ ਲੱਗਦੇ ਨੇ ਤੁਹਾਡੇ?
ਮੇਰੇ ਸਾਡੂ ਸਾਹਿਬ ਨੇ ਜੀ।
ਸਾਡੂ ਸਾਹਿਬ ਨੇ।
ਹਾਂਜੀ।
ਕੀ ਲੱਗਦਾ ਕਿਸ ਤਰ੍ਹਾਂ ਦਾ ਪਰਿਵਾਰ ਸੀ, ਜੱਗੀ ਦਾ ਸੁਭਾਅ ਕਿਹੋ ਜਿਹਾ ਸੀ? ਤੇ ਤੁਸੀਂ ਇੱਕ ਗੱਲ
ਬਹੁਤ ਵਧੀਆ ਸੁਭਾਅ ਸੀ, ਮਿਲਾਪੜਾ ਸੁਭਾਅ ਸੀ, ਬਹੁਤ ਵਧੀਆ ਜੀ।
ਜੀ, ਤੁਹਾਨੂੰ ਆਖਰੀ ਵਾਰੀ ਕਦੋਂ ਮਿਲਿਆ ਸੀ ਪਰਿਵਾਰ?
ਇਹ ਆਖਰੀ ਵਾਰ ਹਫ਼ਤਾ ਹੀ ਹੋਇਆ ਜੀ ਸਾਨੂੰ।
ਜੀ।
ਹਾਂਜੀ।
ਤੁਸੀਂ ਕਹਿ ਰਹੇ ਸੀ ਵੀ ਸ਼ਾਦੀ ਚ ਆਏ ਸੀ?
ਹਾਂ, ਸ਼ਾਦੀ ਤਾਂ ਸਾਡੀ ਮੈਂ ਜਨਵਰੀ 'ਚ ਸ਼ਾਦੀ ਵਧੀਆ ਅਟੈਂਡ ਕਰੀ ਇਹਨਾਂ ਨੇ, ਬਹੁਤ ਸਾਰੇ ਪਰਿਵਾਰ ਨਾਲ ਮਿਲ ਕੇ ਸੀ।
ਤੇ ਹੁਣ ਹਫ਼ਤਾ ਪਹਿਲਾਂ ਮਿਲੇ ਸੀ?
ਹਫ਼ਤਾ ਪਹਿਲਾਂ ਅਸੀਂ ਮਿਲੇ ਸੀ ਫੋਨ ਤੇ, ਜੇ ਪਰਸੋਂ ਵੀ ਗੱਲ ਹੋਈ ਹੈ ਸਾਡੀ ਜੀ।
ਜੀ।
ਕੱਲ੍ਹ 1:08 ਤੇ ਮੇਰੀ ਸੱਸ ਨਾਲ ਵੀ ਗੱਲ ਹੋਈ ਹੈ ਜਸਵੀਰ ਕੌਰ ਦੀ।
ਜੀ।
ਬਿਲਕੁਲ ਠੀਕ ਠਾਕ ਨੇ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਤੁਸੀਂ ਦੱਸ ਰਹੇ ਸੀ, ਕਹਿੰਦੇ ਜੱਗੀ ਦਾ ਕਿਸੇ ਪੈਸਿਆਂ ਨੂੰ ਲੈ ਕੇ ਕੋਈ ਉਹਦੇ ਦੋਸਤ ਤੇ ਤੁਹਾਡਾ ਵੀ ਸ਼ੱਕ ਸੀ। ਸਾਰੇ ਲੋਕ ਵੀ ਇਹੀ ਗੱਲ ਕਰ ਰਹੇ ਨੇ ਕਿ ਉਹਦੇ ਇੱਕ ਜਾਂ ਦੋ ਦੋਸਤ ਨੇ ਜਿਹੜੇ ਉਹ ਅਕਸਰ ਇੱਥੇ ਆਉਂਦੇ ਸੀ, ਕਿਉਂਕਿ ਪੈਸਿਆਂ ਤੋਂ ਉਹਨੇ ਗੜਬੜ ਕੀਤੀ ਸੀ। ਕਿ ਜਸਵੀਰ ਕੌਰ ਜੀ ਨੇ ਤੁਹਾਡੇ ਨਾਲ ਵੀ ਗੱਲ ਕੀਤੀ?
ਇੱਕ ਤਾਂ ਪੱਕਾ ਹੀ ਸੀ ਜੀ।
ਜੀ।
ਉਹੀ ਗੂਗਲ ਪੇ ਕਰਕੇ ਉਹਦੇ ਖਾਤੇ 'ਚੋਂ 45,000 ਰੁਪਏ ਨਿਕਲੇ। ਉਹਨੂੰ ਮੈਨੂੰ ਕਹਿਣ ਲੱਗੀ, ਕਹਿੰਦੀ ਵੀ ਮੇਰੇ ਅਕਾਊਂਟ 'ਚੋਂ ਪੈਸੇ ਨਿਕਲ ਗਏ 45,000 ਰੁਪਈਆ।
ਜੀ।
ਅਸੀਂ ਕਿਹਾ ਵੀ ਕਿਸ ਤਰ੍ਹਾਂ ਨਿਕਲ ਗਏ? ਉਹ ਕਹਿੰਦੀ ਪਤਾ ਨਹੀਂ ਵੀ ਅਸੀਂ ਵੀ ਗੂਗਲ ਪੇ ਕਰੇ ਹੁਣ ਵੀ ਜੱਗੀ ਨੇ ਮੋਬਾਈਲ ਦੇਤਾ, ਅਕਾਊਂਟ ਨੰਬਰ ਉਹਨੂੰ ਦੱਸਤਾ ਹੋਣਾ, ਕੋਡ ਨੰਬਰ, ਉਹਨੇ ਆਪਣੇ ਆਪਣੇ ਰਿਫੰਡ ਕਰ ਲਏ ਪੈਸੇ।
ਯਾਨੀ ਕਿ ਜਸਵੀਰ ਕੌਰ ਦਾ ਜਿਹੜਾ ਖਾਤਾ ਸੀ ਉਹ ਜੱਗੀ ਨਾਲ ਜੁਆਇੰਟ ਖਾਤਾ ਸੀ ਤੇ ਉਹਦੇ ਦੋਸਤ ਨੂੰ ਪੈਸੇ ਕੱਢ ਕੇ, ਇਹ ਗੱਲ ਜਸਵੀਰ ਜੀ ਨੇ ਵੀ ਕੀਤੀ ਸੀ ਉਹਨਾਂ ਨੇ?
ਜੁਆਇੰਟ ਸੀ, ਜੁਆਇੰਟ ਸੀ। ਹਾਂ, ਕੀਤੀ ਸੀ। ਉਹ ਜਸਵੀਰ ਨੇ ਮੇਰੇ ਨਾਲ ਵੀ ਕਰੀ ਹੈ ਜੇਕਰ ਜੀ।
ਜੀ, ਕੀ ਕੀ ਕਿਹਾ ਉਹਨਾਂ ਨੇ?
ਉਹ ਮੈਨੂੰ ਕਹਿੰਦੀ ਵੀ ਮੇਰੇ ਅਕਾਊਂਟ 'ਚੋਂ ਪੈਸੇ ਨਿਕਲ ਵੀ ਇਸ ਤਰ੍ਹਾਂ ਕਿਸ ਤਰ੍ਹਾਂ ਨਿਕਲ ਸਕਦੇ ਨੇ? ਮੈਂ ਕਿਹਾ ਵੀ ਦੇਖੋ, ਬੈਂਕ ਥ੍ਰੂ ਤਾਂ ਨਿਕਲ ਨਹੀਂ ਸਕਦੇ ਤੁਹਾਡੇ ਤੋਂ ਬਗੈਰ, ਸਾਈਨ ਤੋਂ ਬਗੈਰ।
ਜੀ।
ਫਿਰ ਮੈਂ ਕਿਹਾ ਵੀ ਜੱਗੀ ਦਾ ਅਕਾਊਂਟ, ਕਹਿੰਦੀ ਵੀ ਉਹਨਾਂ ਜੁਆਇੰਟ ਹੈ। ਉਹਨੇ ਕਿਹਾ ਵੀ, ਮੈਂ ਕਿਹਾ ਫਿਰ ਇਹ ਤਾਂ ਮੋਬਾਈਲ, ਉਹ ਕਹਿੰਦੀ ਵੀ ਉਹਦਾ ਯਾਰ ਦੋਸਤ ਆਉਂਦਾ ਹੈ ਨਹੀਂ ਵੀ ਉਹਦੇ ਕੋਲ ਜ਼ਿਆਦਾਤਰ ਰਹਿੰਦਾ ਮੋਬਾਈਲ।
ਤੇ ਤੁਹਾਨੂੰ ਕੀ ਲੱਗਦਾ ਵੀ ਜੱਗੀ ਨੇ ਉਹਨੂੰ ਪੁੱਛਿਆ ਹੋਵੇ ਕਿ ਮੇਰਾ ਫੋਨ ਤੇਰੇ ਕੋਲੇ ਰਹਿੰਦਾ, ਤੂੰ ਕੋਈ ਕੋਡ ਮੰਗਾ ਕੇ ਮੇਰੀ ਮਾਂ ਦੇ ਖਾਤੇ 'ਚੋਂ ਪੈਸੇ ਕਢਵਾ ਲਏ ਹੋਣ?
ਹਾਂ, ਕਢਵਾਏ ਨਹੀਂ ਜੀ ਪੈਸੇ, ਕਢਵਾਏ ਨਹੀਂ ਜੀ।
ਕਢਵਾਏ ਨੇ, ਤੇ ਸ਼ੱਕ ਵੀ ਉਹਤੇ ਹੀ ਹੈ ਤੁਹਾਨੂੰ?
ਸ਼ੱਕ ਵੀ ਉੱਤੇ ਹੀ ਹੈ।
ਇਹ ਬਿਲਕੁਲ ਰਿਸ਼ਤੇਦਾਰ ਨੇ, ਉਹ ਕਹਿੰਦੇ ਜੀ ਸਾਨੂੰ ਸ਼ੱਕ ਨਹੀਂ, ਸਾਡੀ ਪੱਕੀ ਇਹ ਸਾਡੀ ਧਾਰਨਾ ਹੈਗੀ ਕਿ ਉਹਦੇ ਦੋਸਤਾਂ ਦੇ ਇਸ ਕਤਲ 'ਚ ਹੱਥ ਹੋ ਸਕਦਾ ਹੈ। ਵੀਰ ਜੀ, ਇੱਕ ਤੁਸੀਂ ਹੋਰ ਗੱਲ ਦੱਸ ਰਹੇ ਸੀ ਕਿ ਉਹਨੇ ਬਾਹਰ ਜਾਣਾ ਸੀ ਜੱਗੀ ਨੇ।
ਹਾਂਜੀ, ਬਾਹਰ ਜਾਣਾ ਸੀ ਜੀ।
ਜੀ।
29 ਅਗਸਤ ਨੂੰ ਉਹਦੀ ਫਲਾਈਟ ਸੀ ਜੀ।
ਸਾਰੇ ਕਾਗਜ਼ਾਤ ਪੂਰੇ ਹੋ ਗਏ
22.5 ਲੱਖ ਰੁਪਇਆ ਲਾ ਕੇ ਸਾਰਾ ਕੁਝ ਵੀਜ਼ਾ ਆਇਆ ਹੋਇਆ ਸੀ ਜੀ ਬਸ।
ਤੇ ਦੂਜੇ ਪਾਸੇ ਆ ਭਾਣਾ ਵਰਤ ਗਿਆ।
ਦੂਜੇ ਪਾਸੇ ਆ ਭਾਣਾ ਵਾਪਰ ਗਿਆ ਜੀ।
ਬਿਲਕੁਲ ਰਿਸ਼ਤੇਦਾਰ ਨੇ ਕਹਿੰਦੇ ਜੱਗੀ ਨੇ 29 ਅਗਸਤ ਨੂੰ ਵਿਦੇਸ਼ ਜਾਣਾ ਸੀ, ਸੁਨਹਿਰੇ ਸੁਪਨੇ ਲੈ ਕੇ ਆਪਣੇ ਮਾਪੇ ਦੀ ਜ਼ਿੰਦਗੀ ਹੋਰ ਖੁਸ਼ਹਾਲ ਕਰਨ ਦੇ ਲਈ ਜੱਗੀ ਵਿਦੇਸ਼ ਜਾ ਰਿਹਾ ਸੀ, ਪਰ ਉਸ ਤੋਂ ਪਹਿਲਾਂ ਹੀ ਘਟਨਾ ਵਾਪਰ ਗਈ। ਘਟਨਾ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਪਰਿਵਾਰਕ ਮੈਂਬਰ ਨੇ ਜਾਂ ਰਿਸ਼ਤੇਦਾਰ ਨੇ ਉਹ ਵੀ ਇੱਥੇ ਅਫਸੋਸ ਪ੍ਰਗਟ ਕਰਨ ਦੇ ਲਈ ਆਏ ਹੋਏ ਨੇ, ਕਿਉਂਕਿ ਇੱਕ ਪੂਰੇ ਦਾ ਪੂਰਾ ਜੇ ਆਪਾਂ ਗੱਲ ਕਰੀਏ ਪਰਿਵਾਰ ਚਲਾ ਗਿਆ, ਬੇਟੀ ਸੇ ਵਿਆਹੀ ਹੋਈ ਹੈ ਤੇ ਪਿੱਛੇ ਹੁਣ ਜਿਹੜੇ ਬਜ਼ੁਰਗ ਨੇ ਗੁਰਮੁਖ ਸਿੰਘ ਉਹ ਰਹਿ ਗਏ ਨੇ। ਦੂਜੇ ਪਾਸੇ ਜਦੋਂ ਪੁਲਿਸ ਇੱਥੇ ਆਏ ਸੀ ਤਾਂ ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ ਕਿ ਇੱਥੇ ਇਸ ਪੂਰੇ ਮਹੱਲੇ ਦੇ ਵਿੱਚ ਇੱਕ ਵੀ CCTV camera ਸਾਨੂੰ ਨਜ਼ਰ ਨਹੀਂ ਆਇਆ। ਦੂਰ ਤੱਕ ਘਰ ਨੇਗੇ। ਇਹ ਦੱਸਿਆ ਗਿਆ ਸੀ ਲੋਕਾਂ ਨੇ ਕਿ ਸਿਰਫ ਉਹ ਸਾਹਮਣੇ ਇੱਕ CCTV camera ਲੱਗਿਆ ਤਾਂ ਹੋਇਆ, ਪਰ ਉਹ ਚੱਲਦਾ ਨਹੀਂ ਹੈਗਾ। ਕਾਸ਼ ਉਹ ਕੈਮਰਾ ਚੱਲਦਾ ਹੁੰਦਾ ਤਾਂ ਹੋ ਸਕਦਾ ਕਿ ਜਿਹੜੇ ਕਾਤਿਲ ਨੇ ਉਹ ਇਸ ਕੈਮਰੇ ਦੀ ਗ੍ਰਿਫਤ ਦੇ ਵਿੱਚ ਆ ਜਾਂਦੇ। ਸੱਜੇ ਪਾਸੇ ਮੇਰੇ ਉਹ ਪਲਾਟ ਨਜ਼ਰ ਆ ਰਿਹਾ ਜਿਹੜਾ ਕਿ ਗੁਰਮੁਖ ਸਿੰਘ ਤੇ ਮ੍ਰਿਤਕ ਜਸਵੀਰ ਕੌਰ ਦੇ ਘਰ ਦੇ ਬਿਲਕੁਲ ਨਾਲ ਹੈ, ਤੇ ਇਹਦੇ ਵਿੱਚ ਬਹੁਤ ਜ਼ਿਆਦਾ ਘਾਹ ਤੇ ਹੋਰ ਵੇਲ ਬੂਟੇ ਲੱਗੇ ਹੋਏ ਨੇ ਤੇ ਉਹਦੇ ਵਿੱਚ ਸਹਿਜੇ ਹੀ ਕੋਈ ਬੰਦਾ ਲੁਕ ਵੀ ਸਕਦਾ। ਤੇ ਇਹ ਉਧਰੋਂ ਕਾਫੀ ਨੀਵਾਂ ਹੈ। ਤੇ ਜੇ ਪੁਲਿਸ ਥਿਉਰੀ ਦੀ ਗੱਲ ਕਰੀਏ ਜਾਂ ਅਸੀਂ ਖੁਦ ਜਾ ਕੇ ਜਦੋਂ ਦੇਖਦੇ ਹਾਂ ਤਾਂ ਇਹੀ ਪਤਾ ਲੱਗਦਾ ਕਿ ਇੱਕ ਦਰਖਤ ਹੈ ਤੇ ਉਹ ਦਰਖਤ ਦੀ ਇੱਕ ਟਾਹਣੀ ਟੁੱਟੀ ਹੋਈ ਹੈ, ਤੇ ਹੋ ਸਕਦਾ ਕਿ ਕਿਸੇ ਵਿਅਕਤੀ ਨੂੰ ਉਹਦੇ ਘਰ ਦੇ ਵਿੱਚ ਜਾਣ ਦੇ ਲਈ ਉਸ ਟਾਹਣੀ ਦਾ ਸਹਾਰਾ ਲਿਆ ਹੋਵੇ ਤੇ ਜਦੋਂ ਉਹਨੇ ਉਹ ਟਾਹਣੀ ਨੂੰ ਹੱਥ ਪਾਇਆ ਤਾਂ ਟਾਹਣੀ ਟੁੱਟ ਗਈ। ਸੋ ਸਵਾਲ ਕਈ ਨੇ ਤੇ ਪੁਲਿਸ ਅਧਿਕਾਰੀਆਂ ਨੇ ਇਹੀ ਗੱਲ ਦੱਸੀ ਹੈ ਕਿ ਅਸੀਂ ਕਾਤਲਾਂ ਦੇ ਬਹੁਤ ਨੇੜੇ ਪਹੁੰਚ ਚੁੱਕੇ ਹਾਂ ਤੇ ਜਲਦੀ ਹੀ ਇੱਕ ਵੱਡਾ ਖੁਲਾਸਾ ਇਸ ਕਤਲ ਦੇ ਮਾਮਲੇ ਦੇ ਵਿੱਚ ਕਰ ਦੇਵਾਂਗੇ, ਕਿਉਂਕਿ Patiala ਪੁਲਿਸ ਦੀਆਂ ਕਈ ਟੀਮਾਂ ਕਾਤਲਾਂ ਨੂੰ ਫੜਨ ਦੇ ਲਈ ਲੱਗੀਆਂ ਹੋਈਆਂ ਨੇ। SSP Varun Sharma ਦੀ ਅਗਵਾਈ ਦੇ ਵਿੱਚ SP city Sarfaraz ਆਲਮ ਤੇ SP ਅਟਵਾਲ ਸਾਹਿਬ ਨੇਗੇ, ਹਰਵੀਰ ਸਿੰਘ ਅਟਵਾਲ, ਉਹ ਜਗ੍ਹਾ ਜਗ੍ਹਾ ਦੇ ਉੱਪਰ ਇਸ ਮਾਮਲੇ ਨੂੰ ਲੈ ਕੇ ਜਾਂਚ ਕਰ ਰਹੇ ਨੇ। ਸੋ ਹੋ ਸਕਦਾ ਕਿ ਬਾਅਦ ਦੁਪਹਿਰ Patiala ਪੁਲਿਸ ਇਸ ਦੋਹਰੇ ਕਤਲ ਮਾਮਲੇ ਦੇ ਵਿੱਚ ਇੱਕ ਅਹਿਮ ਖੁਲਾਸਾ ਕਰਕੇ ਕਾਤਲਾਂ ਤੱਕ ਪਹੁੰਚ ਜਾਵੇ।
ਉੱਥੇ ਹੀ ਪਰਿਵਾਰ ਦੇ ਰਿਸ਼ਤੇਦਾਰਾਂ ਦਾ ਕਹਿਣਾ ਹੈ ਕਿ ਮ੍ਰਿਤਕ ਹਰਵਿੰਦਰ ਸਿੰਘ ਜੱਗੀ ਤੇ ਉਸ ਦੀ ਮਾਂ ਦੇ ਅਕਾਊਂਟ 'ਚੋਂ, ਜੁਆਇੰਟ ਅਕਾਊਂਟ 'ਚੋਂ 45,000 ਰੁਪਏ ਕੱਢੇ ਗਏ ਸੀਗੇ, ਜਿਸ ਦਾ ਆਰੋਪ ਜਸਵੀਰ ਕੌਰ ਨੇ ਆਪਣੇ ਬੇਟੇ ਦੇ ਦੋਸਤ ਹਨੀ ਦੇ ਉੱਪਰ ਲਗਾਇਆ ਸੀਗਾ ਤੇ ਜਿਸ ਦੇ ਚਲਦੇ ਆ ਸ਼ੱਕ ਜਤਾਇਆ ਜਾ ਰਿਹਾ ਹੈ ਕਿ ਜੋ ਮ੍ਰਿਤਕਾ ਦਾ ਬੇਟੇ ਦਾ ਦੋਸਤ ਸੀਗਾ, ਉਹੀ ਕਾਤਲ ਹੋ ਸਕਦਾ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਪੂਰੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ।